ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਕੁਝ ਮਹੀਨੇ ਪਹਿਲਾਂ ਇੱਕ ਕਤਲ ਕਰ ਦਿੱਤਾ ਗਿਆ ਸੀ ਭਾਬੀ ਕਮਲ ਕੌਰ ਦਾ, ਜਿਨ੍ਹਾਂ ਦਾ ਪੱਕਾ ਨਾਮ ਸੀਗਾ ਕੰਚਨ ਕੁਮਾਰੀ। ਉਹ ਕਤਲ ਜਿਹੜਾ ਹੈ ਕੀਤਾ ਗਿਆ ਸੀਗਾ ਅੰਮ੍ਰਿਤਪਾਲ ਮਹਿਰੋਂ ਜੀ ਵੱਲੋਂ। ਉਹਨਾਂ ਨੇ ਆਪ ਸੋਸ਼ਲ ਮੀਡੀਆ ਉੱਤੇ ਲਾਈਵ ਹੋ ਕੇ ਕਿਹਾ ਕਿ ਅਸੀਂ ਇਹਨੂੰ ਬਹੁਤ ਵਾਰ ਸਮਝਾਇਆ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਲੱਚਰਤਾ ਫੈਲਾਉਣੀ ਬੰਦ ਕਰ ਦੇਵੇ, ਕਿਉਂਕਿ ਪੰਜਾਬ ਦੇ ਉੱਤੇ ਬੁਰਾ ਅਸਰ ਹੋਇਆ ਹੈ, ਤਾਂ ਲੇਕਿਨ ਇਹਦੇ ਵੱਲੋਂ ਇਹ ਗੱਲ ਨੂੰ ਨਹੀਂ ਮੰਨਿਆ ਗਿਆ, ਤਾਂ ਸਾਨੂੰ ਆਖਿਰਕਾਰ ਇਹਦਾ ਜਿਹੜਾ ਹੈ ਮਰਡਰ ਕਰਨਾ ਪਿਆ, ਯਾਨੀ ਕਿ ਇਹਦਾ ਕਤਲ ਕਰਨਾ ਪਿਆ, ਕਿਉਂਕਿ ਪੰਜਾਬ ਦੇ ਵਿੱਚ ਆਏ ਦਿਨ ਜਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਗੰਦ ਫੈਲਾਇਆ ਜਾ ਰਿਹਾ ਹੈ, ਤਾਂ ਗੰਦ ਫੈਲਾਉਣ ਵਾਲੇ ਨੂੰ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਕਿਹਾ ਕਿ ਅਸੀਂ ਮਾਫੀ ਨਹੀਂ ਦਿਆਂਗੇ। ਦੂਸਰੇ ਪਾਸੇ ਗੱਲ ਕਰੀਏ, ਕਤਲ ਤੋਂ ਬਾਅਦ ਜਿਹੜੇ ਨੇ ਅੰਮ੍ਰਿਤਪਾਲ ਮਹਿਰੋਂ ਜੀ ਜਿਹੜੇ ਨੇ, ਸੁਣਨ ਵਿੱਚ ਆਇਆ ਕਿ ਦੁਬਈ ਭੱਜ ਗਏ, ਲੇਕਿਨ ਪੰਜਾਬ ਪੁਲਿਸ ਵੱਲੋਂ ਹਜੇ ਤੱਕ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਕੋਈ ਵੀ ਗੱਲ ਸਾਹਮਣੇ ਨਹੀਂ ਆ ਰਹੀ। ਜਦੋਂ ਵੀ ਕਿਸੇ ਤਰ੍ਹਾਂ ਦਾ ਵੀ ਪੰਜਾਬ ਦੇ ਉੱਤੇ ਕੋਈ ਵੀ ਕਿਸੇ ਗੱਲ ਦਾ ਰੌਲਾ ਪੈਂਦਾ ਹੈ, ਕਿਸੇ ਦਾ ਕਤਲ ਹੁੰਦਾ ਜਾਂ ਕਿਸੇ ਨਾਲ ਬੁਰਾ ਹੁੰਦਾ, ਤਾਂ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਆਮ ਹੀ ਕਾਨਫਰੰਸ ਵੀਡੀਓ ਦੇ ਦੌਰਾਨ ਲਾਈਵ ਹੋ ਕੇ ਉਹਨਾਂ ਨਾਲ ਗੱਲਬਾਤ ਕਰਦੇ ਨੇ, ਉਹਨਾਂ ਦੀ ਮਦਦ ਕਰਦੇ ਸਾਹਮਣੇ ਆਉਂਦੇ ਨੇ। ਲੇਕਿਨ ਇਸ ਕਮਲ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੇ ਨਾਲ ਜਿਹੜੇ ਕਤਲ ਟਾਈਮ ਉਹਨਾਂ ਦੇ ਦੋ ਸਾਥੀ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਪੰਜਾਬ ਪੁਲਿਸ ਵੱਲੋਂ। ਉਹਨਾਂ ਨੂੰ ਲੈ ਕੇ ਖਬਰ ਆ ਰਹੀ ਹੈ, ਉਹਨਾਂ ਦੇ ਵਕੀਲਾਂ ਵੱਲੋਂ ਕਿਹਾ ਜਾ ਰਿਹਾ ਹੈ, ਜਿਹੜੇ ਉਹਨਾਂ ਦੇ ਵਕੀਲ ਨੇ ਉਮਾਨ ਸਿੰਘ ਖਹਿਰਾ, ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਪੁਲਿਸ ਜਿਹੜਾ ਹੈ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੇ ਸਾਥੀਆਂ ਦੇ ਉੱਤੇ ਜਿਹੜਾ ਹੈ ਤਸ਼ੱਦਦ ਕਰਦੀ ਦਿਖਾਈ ਦੇ ਰਹੀ ਹੈ। ਜਿਹੜੀ ਹੈ ਇੱਕ ਪਾਸੇ ਤਾਂ ਇਹਨਾਂ ਵੱਲੋਂ ਜਿਹੜਾ ਹੈ ਚਲਾਨ ਨਹੀਂ ਪੇਸ਼ ਕੀਤਾ ਗਿਆ ਤੇ ਦੂਸਰੇ ਪਾਸੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਤੇ ਇਹ ਕੁੱਟਮਾਰ ਨਹੀਂ ਕਰ ਸਕਦੇ, ਕਿਉਂਕਿ ਅਸੀਂ ਜਿਹੜੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅਰਜੀ ਲਗਾਈ ਹੋਈ ਹੈ, ਉਸ ਤੋਂ ਬਾਅਦ ਅਸੀਂ ਸੁਪਰੀਮ ਕੋਰਟ ਵਿੱਚ ਵੀ ਅਰਜੀ ਲਗਾਈ ਹੋਈ ਹੈ, ਜਿੱਥੋਂ ਸਾਨੂੰ ਕੀ ਹੈ ਇਹਨਾਂ ਦੀ ਜ਼ਮਾਨਤ ਵਾਸਤੇ ਜਿਹੜੀ ਹੈ ਜ਼ਮਾਨਤ ਵਾਸਤੇ ਸਾਨੂੰ ਸੈਸ਼ਨ ਕੋਰਟ ਵਿੱਚ ਜਿਹੜੀ ਅਸੀਂ ਅਰਜੀ ਲਗਾਈ ਹੈ ਉਹ ਬੇਲ ਮਿਲ ਵੀ ਸਕਦੀ ਹੈ, ਲੇਕਿਨ ਵਾਰ-ਵਾਰ ਐਸਪੀ ਜਿਹੜੇ ਨੇ ਲੋਕਲ ਐਸਐਚਓ ਨੇ ਉਹ ਜ਼ਿਆਦਾਤਰ ਉਹਨਾਂ ਉੱਤੇ ਤਸ਼ੱਦਦ ਦਿਖਾਈ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਇਸ ਤਰ੍ਹਾਂ ਜਿਹੜਾ ਹੈ ਤਸ਼ੱਦਦ ਨਹੀਂ ਕਰ ਸਕਦੀ, ਕਿਉਂਕਿ ਪੰਜਾਬ ਸਰਕਾਰ ਉਨੀ ਦੇਰ ਕਿਸੇ ਤਰ੍ਹਾਂ ਦਾ ਵੀ ਬਲੇਮ ਨਹੀਂ ਕਰ ਸਕਦੀ। ਪੰਜਾਬ ਸਰਕਾਰ ਵੱਲੋਂ ਆਪਦੀ ਹੀ ਇਹਦੇ ਵਿੱਚ ਜਿਹੜੀ ਹੈ ਆਪਣਾ ਪੁਲਿਸ ਜਿਹੜੇ ਨੇ ਉਹ ਆਪਦੇ ਹੀ ਜਿਹੜੇ ਨੇ ਪਰਸਨਲ ਮੈਟਰ ਨੂੰ ਲੈ ਕੇ ਉਹਨਾਂ ਉੱਤੇ ਤਸ਼ੱਦਦ ਕਰ ਰਹੀ ਹੈ। ਹਾਲਾਂਕਿ ਇਹੋ ਜਿਹਾ ਕੋਈ ਵੀ ਹਜੇ ਸਾਬਿਤ ਹੁੰਦਾ ਨਜ਼ਰ ਨਹੀਂ ਆਇਆ, ਜਦੋਂ ਤੱਕ ਕਿ ਇਹਨਾਂ ਵੱਲੋਂ ਚਲਾਨ ਹੀ ਨਹੀਂ ਪੇਸ਼ ਕੀਤਾ ਗਿਆ ਤਾਂ ਇਹ ਤਸ਼ੱਦਦ ਕਿਉਂ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਕੰਚਨ ਕੁਮਾਰੀ ਦਾ ਜਿਹੜਾ ਹੈ ਮਰਡਰ ਹੋਇਆ ਹੈ, ਉਹਦੇ ਸਾਥੀਆਂ ਦੀ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਜਿਹੜੀ ਹੈ ਮੈਂ ਕੇਸ ਲੜ ਰਿਹਾ ਹਾਂ, ਲੇਕਿਨ ਕੇਸ ਲੜਦੇ ਹੀ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਇਸ ਤਰ੍ਹਾਂ ਦੇ ਤਸ਼ੱਦਦ ਕਰੇਗੀ ਤਾਂ ਫਿਰ ਜਿਹੜਾ ਹੈ ਅਸੀਂ ਕੋਰਟ ਦੇ ਵਿੱਚ ਜਿਹੜਾ ਹੈ ਜਾਵਾਂਗੇ, ਜਿੱਥੇ ਅਸੀਂ ਫਿਰ ਕੇਸ ਇਹਨਾਂ ਦੇ ਖਿਲਾਫ ਲਾਵਾਂਗੇ, ਕਿਉਂਕਿ ਜੇਕਰ ਮਰਡਰ ਹੋਇਆ ਹੈ ਤਾਂ ਇਹ ਮਰਡਰ ਤੁਸੀਂ ਜਿਹੜਾ ਹੈ ਹਜੇ ਤੱਕ ਸਾਬਿਤ ਨਹੀਂ ਕਰ ਪਾਏ, ਹਜੇ ਕੇਸ ਲੱਗਾ ਹੋਇਆ ਹੈ ਤੇ ਦੂਸਰੇ ਪਾਸੇ ਭਾਈ amritpalsinghmehron ਜੀ ਵੀ ਗ੍ਰਿਫਤਾਰ ਨਹੀਂ ਹੋਏ, ਤਾਂ ਤੁਸੀਂ ਇਸ ਤਰ੍ਹਾਂ ਦੇ ਤਸ਼ੱਦਦ ਨਹੀਂ ਕਰ ਸਕਦੇ। ਉਹਨਾਂ ਵੱਲੋਂ ਚੀਕ ਚੀਕ ਕੇ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੀਆਂ ਨੇ। ਧੰਨਵਾਦ।